ਬੜਾਈਓ ਕਬਰਾਵਾ ਦੇਖੋ ਤੋਂ ਸਾਹਮਣੇ ਹੀ ਆਂ ਜਾਂਾਂ ਚ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆ ਦਾ ਪਹਾੜਾ ਮੁੜਾਇ ਹੁਣ ਚਾਫ ਕਰ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਭੇਜ ਲੈਣੇ ਹੁਣ ਇਹ 3-4 ਮਹੀਨੇ ਹੱਟ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਇਹ ਘਰ ਆਨਲਾਈਨ ਕਲਾਸ ਲਾਈ ਦੇ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬੋਧ ਬੁੜਾ ਹਾਲ ਹੋਇਆ ਗਦਾ ਪਰ ਕੀ ਕਰਨਾ ਕੱਢ ਮੰਗ ਪੱਕੇ ਬੋਲਦੀ ਆ ਕੀ ਹਾਲਾਤ ਹਾਲਾਤ ਮੇਰਾ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਹੈ ਇਹ ਸਾਰੀ ਇਥੋਂ ਰੋਡ ਦੇ ਕੰਡੇ ਕੰਡੇ ਲੱਗਦੀ ਐ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਐ ਪਰ ਅਹੀ ਕਸੀ ਨੂੰ ਵੀ ਕਦੀ ਅਜੇ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰਾ ਹੈਗਾ ਆਪਣਾ ਤੇ ਸਾਨੂੰ ਫੋਨ ਵੀ ਵੱਜਦਾ ਫੇਰਾਮ ਲਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਐ ਨਾ ਚਲੋ ਦੇਖ ਕੇ ਆਈਏ ਇੱਥੇ ਥੋੜਾ ਬਹੁਤਾ ਬਹੁ ਬੁਰੀ ਹਾਲਤ ਐ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਤੇ ਕੁਝ ਵੀ ਨਹੀਂ ਮਿਲਦਾ ਗ੍ਰਾਊਂਡ ਲੈਵਲ ਦੇ ਆਣਗੇ ਚੰਗੀਆਂ ਉਪਜੋ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪੀ ਨੇ ਸਰਕਾਰ ਕਿਉਂ ਇਹ ਪਾਣੀ ਵੇਸਟਜ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਕਿੰਨੇ ਪਿੰਡ ਪਿੰਡੇ ਨੇ ਪਾਰਪਸ ਤੇ ਆ ਤਾਂ ਤੇ ਆ ਤੇ ਕਾਫੀ 25 ਦੀ ਪਿੰਡ ਬੰਦੇ ਮੇਰੇ ਕਹਿੰਦਾ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਦਰ ਬਮਿਆਲ ਸਾਈਡ ਦੇ ਨਰੂਦ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਕਿੰਨੇ ਸਮੇਂ ਤੋਂ ਇਹ ਹਲਾਤਾ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਮੈਨੂੰ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁੱਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਰਾਜਨੀਤੀ ਖੇਡਦੀਆਂ ਵਿਚਾਰਿਆਂ ਨਾਲ ਫਿਰ ਦੋ ਅੱਧ ਦਿਨ ਬਾਅਦ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਤੇਨੂੰ ਮਨ ਸਿੰਘ ਜੀ ਕਿਹੜਾ ਪਿੰਡ ਆਪਰਾ ਮੇਰਾ ਪਿੰਡ ਮੁਖੇ ਕੀ ਹਾਲਾਤ ਹੈ ਇਸ ਇਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਓਖਾ ਸੁਖਾ ਰਾਤ ਨੀ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇੱਧਰ ਇਹੀ ਆ ਜੀ ਇਹਦੇ ਪੁੱਲ ਬਣਨਾ ਚਾਹੀਦਾ ਇੱਧਰ ਜੀ ਉਹਦੇ ਉੱਥੇ ਤੋਂ ਓਖਾ ਹੀ ਆ ਜੀ ਪਾਣੀ ਜ਼ਿਆਦਾ ਚੜ ਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਦੱਸ ਦੇਣਾ ਠੋਖੇ ਆ ਬਹੁਤ ਸੁਧਾਲ ਮਾੜੇ ਆ ਜੀ ਤੋ ਕਿੱਧਰ ਜਾ ਸਕਦਾ ਕੋਈ ਕਿਤੇ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਧਰ ਜਾ ਸਕਦਾ ਇੱਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇੱਧਰ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ ਹਾਂਜੀ ਪੁਲ ਓਖਾ ਹੀ ਆ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ ਇਹ ਫੈਦਾ ਵਾ ਜੀ ਤੇ ਮਾ ਮਾੜੇ ਹਾਲਤਾ 70 ਸਿੰਘ ਨਾਮ ਹੈ ਮੇਰਾ ਮਲਾ ਦਾ ਕੰਮ ਕਰਦਾ ਮੈਂ ਕਿਹੜੀ ਬਿਕਨੀਆਂ ਬੇੜੀਆਂ ਹੈਗੀਆਂ ਤੇ ਕੀ ਇਸਦੇ ਹੁਣ ਕਿੰਨੇ ਚਿਰ ਬੜਿਚ ਪਿਆਣੀ ਹੈ ਬੇੜੀਆਂ 3 ਮਹੀਨੇ ਚੁੱਕੇ ਆਪਣਾ ਪੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚੱਲੇਗੀ ਦੋ ਕਿਸ਼ਤੀਆਂ ਰ ਕੋ ਇੱਕ ਛੋਟੀ ਹੈ ਇੱਕ ਵੱਡੀ ਕਿਸ਼ਤੀ ਹੈ ਇਹ ਲਗਭਗ 8-9 ਮਹੀਨਾ ਹੋ ਗਿਆ ਜੀ ਨੂੰ ভাই ਨੂੰ ਹਾਂਜੀ ਤੇ ਫਿਰ ਕਿੰਨੇ ਟਾਈਮ ਜਿਹੜੀ ਕਿਸ਼ਤੀ ਪੈਂਦੀ ਹੈ ਅਗਲੀ ਤਾਂ ਕਿਸ ਤਰ੍ਹਾਂ ਸਫਲ ਕਰਦੇ ਲੋ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ ਤੇ ਸਾਮੀ 6:00 ਵਜੇ ਤੱਕ ਹਾਂਜੀ ਜੇ ਕੋਈ ਬੱਚਾ ਬਿਮਾਰ ਬੂਮਰ ਹੋ ਜਾਏ ਤਾਂ ਫਿਰ ਉਹਦਾ ਕੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਾਂਜੀ ਹਾਂਜੀ ਕਿਨੇ ਤੋਂ ਜੇ ਫਸਲ ਨੂੰ ਲੈ ਕੇ ਜਾਵਾਂ ਪੁਲ ਨਾ ਹੋ ਤਾਂ ਕੀ ਹਾਲਾਤ ਤੇ ਮਾੜੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ 3 ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣ ਦਾ ਨਹੀਂ ਪਾਰ ਹੁੰਦਾ ਜੀ ਕਿੰਨੇ ਪਿੰਡ ਬੰਦੇ ਪਾਰ ਇਹ 7 ਪਿੰਡ ਹੈ ਜੀ ਤੇ ਫਿਰ ਇਹ 7 ਪਿੰਡ ਦੇ ਲੋਕ ਨੇ ਫਿਰ ਕਿਸ ਤਰੀਕਾ ਕਿਸ ਤਰੀਕਾ ਹੀ ਨਿਕਲਦੇ ਜੀ ਹਾਂਜੀ ਕਿੰਨਾ ਸਮਾਨ ਕਿਸ ਤਰੀਕਾ ਇਹ 3 ਮਹੀਨੇ ਕਰਾਂ ਜੀ ਸਾਢੇ 3 ਮਹੀਨੇ ਲਗਭਗ ਕਿਸਾਨ ਫਿਰ ਹੁਣ ਫਸਲ ਫੁੱਸਲ ਤੇ ਪੱਕਣੀ ਨਹੀਂ ਯੂਰਪਾ ਸਰਮੋਰ ਕੇ ਪੱਕੇ ਕੋਲੋਂ ਬ੍ਰਿਜ ਲੱਗ ਜਾਏ ਪੁਲ ਫਿਰ ਬਣ ਚੁੱਕੇ ਜੀ ਸਰਕਾਰ ਨੂੰ ਕੀ ਅਪੀਲ ਕਰ ਸਕਦੇ ਜੀ ਪੁਲ ਬਣ ਤੇ